ਪੰਜਾਬ ਦੀ ਵਿਧਾਨ ਸਭਾ ਦੇ ਲਾਈਵ ਦਾ ਕੰਟਰੋਲ ਕੀ ਹੁਣ ਦਿੱਲੀ ਵਾਲਿਆਂ ਹੱਥ ਹੈ? ਪੰਜਾਬੀਆਂ ਨੂੰ ਕੀ ਦਿਖਾਉਣਾ, ਕੀ ਨਹੀਂ ਦਿਖਾਉਣਾ, ਕੀ ਹੁਣ ਇਹ ਦਿੱਲੀ ਵਾਲੇ ਤੈਅ ਕਰਨਗੇ? ਕਿਉਂਕਿ ਪੰਜਾਬ ਦੀ ਵਿਧਾਨ ਸਭਾ ਦੀ ਲਾਈਵ ਕਾਰਵਾਈ ਤੇ ਰਿਕਾਰਡ ਦੇ ਕੰਟਰੋਲ ਤੇ ਬੈਠਾ ਇਹ ਦਿੱਲੀ ਦਾ ਅਨਿਕੇਤ ਸਕਸੇਨਾ ਹੈ, ਜਿਸ ਤੇ ਪਹਿਲਾਂ ਵੀ ਮੀਡੀਆ ਕੰਟਰੋਲ ਨੂੰ ਲੈ ਕੇ ਵੱਡੇ ਸਵਾਲ ਖੜੇ ਹੁੰਦੇ ਨੇ। ਪਰ ਹੁਣ ਵੱਡਾ ਸਵਾਲ ਇਹ ਹੈ ਕਿ ਅਨਿਕੇਤ ਸਕਸੈਨਾ ਦੇ ਕੋਲ ਐਸਾ ਕਿਹੜਾ ਅਹੁਦਾ ਹੈ ਜੋ ਇਹ ਇੱਥੇ ਬੈਠਾ ਹੈ, ਵਿਧਾਨ ਸਭਾ ਦੀ ਲਾਈਵ ਕਾਰਵਾਈ ਨੂੰ ਕੰਟਰੋਲ ਕਰ ਰਿਹਾ ਹੈ। ਹਾਲਾਂਕਿ ਵਿਧਾਨ ਸਭਾ ਦੀ ਲਾਈਵ ਕਵਰੇਜ ਤੇ ਪਹਿਲਾਂ ਵੀ ਸਵਾਲ ਖੜੇ ਹੁੰਦੇ ਰਹੇ ਨੇ ਕਿ ਵਿਰੋਧੀ ਧਿਰ ਤੇ ਦੂਸਰੀਆਂ ਪਾਰਟੀਆਂ ਨੂੰ ਉਸ ਕੈਮਰੇ ਦੇ ਨਾਲ ਨਹੀਂ ਦਿਖਾਇਆ ਜਾਂਦਾ ਜਿਸ ਕੈਮਰੇ ਦੇ ਨਾਲ ਸੱਤਾ ਧਿਰ ਨੂੰ ਜ਼ੂਮ ਕਰਕੇ ਦਿਖਾਇਆ ਜਾਂਦਾ ਹੈ। ਭਾਵੇਂ ਕਵਰੇਜ ਜਿਸ ਪੱਧਰ ਦੀ ਸੱਤਾ ਧਿਰ ਨੂੰ ਮਿਲਦੀ ਹੈ, ਉਸ ਪੱਧਰ ਦੀ ਵਿਰੋਧੀ ਧਿਰ ਤੇ ਦੂਜੀਆਂ ਪਾਰਟੀਆਂ ਦੇ ਵਿਧਾਇਕਾਂ ਨੂੰ ਨਹੀਂ ਮਿਲਦੀ। ਹੁਣ ਕਿਸ ਨੂੰ ਲਾਈਵ ਕਵਰੇਜ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਪੰਜਾਬੀਆਂ ਨੂੰ ਦਿਖਾਉਣਾ ਆ, ਕਿਸ ਨੂੰ ਨਹੀਂ ਦਿਖਾਉਣਾ, ਕਿਸ ਨੂੰ ਕਿੰਨਾ ਦਿਖਾਉਣਾ ਹੈ ਤੇ ਕਿਸ ਨੂੰ ਕਿੰਨਾ ਨਹੀਂ ਦਿਖਾਉਣਾ, ਇਹ ਸਭ ਸ਼ਾਇਦ ਹੁਣ ਦਿੱਲੀ ਵਾਲਿਆਂ ਦੇ ਹੱਥ ਆ। ਇਸੇ ਤਸਵੀਰ ਇਸ ਚੀਜ਼ ਨੂੰ ਜਗ ਜ਼ਾਹਰ ਕਰਦੀ ਇਹ ਤਸਵੀਰ ਮਾਨਿਕ ਗੋਇਲ ਹੋਰਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਇਸ ਦੇ ਬਾਰੇ ਦੇ ਵਿੱਚ ਕੀ ਕਹਿਣਾ ਮਾਨਿਕ ਗੋਇਲ ਦਾ, ਸੁਣਦੇ ਹਾਂ।
ਦੇਖੋ ਜਸ ਜੀ, ਜਦੋਂ ਇਹ ਸਰਕਾਰ ਬਣੀ ਹੈ, ਜਦੋਂ ਤੋਂ ਇਹ ਵਿਧਾਨ ਸਭਾ ਦਾ ਲਾਈਵ ਸ਼ੁਰੂ ਹੋਇਆ, ਮੈਂ ਸਭ ਤੋਂ ਪਹਿਲਾਂ ਸਵਾਲ ਇਹ ਚੱਕਿਆ ਸੀਗਾ, ਤੁਹਾਡੇ ਯਾਦ ਹੋਣਾ, ਕਿ ਜਿਹੜਾ ਲਾਈਵ ਚਲਾਇਆ ਜਾਂਦਾ ਵਿਧਾਨ ਸਭਾ ਦਾ, ਉਹਦਾ ਕੰਟਰੋਲ ਗਲਤ ਹੈ, ਕਿਉਂਕਿ ਵਿਰੋਧੀ ਧਿਰ ਨੂੰ ਬੜਾ ਛੋਟਾ ਦਿਖਾਇਆ ਜਾਂਦਾ, ਬਹੁਤ ਦੂਰੋਂ ਦਿਖਾਇਆ ਜਾਂਦਾ, ਤੇ ਜਿਹੜਾ ਸੱਤਾ ਧਿਰ ਹੈਗੀ ਉਹਨਾਂ ਦੇ ਵਾਸਤੇ ਐਚ ਡੀ ਕੈਮਰੇ ਲੱਗੇ ਨੇ, ਬਿਲਕੁਲ ਕਲੋਜ਼ ਅਪ ਦਿਖਾਇਆ ਜਾਂਦਾ।
ਜੀ। ਜੀ। ਜੀ।
ਉਦੋਂ ਮਤਲਬ ਲੋਕਾਂ ਨੇ ਇਹ ਕਿਹਾ ਸੀ ਕਿ ਇਹ ਕਿੱਡੀ ਕੁ ਗੱਲ ਹੈਗੀ, ਪਰ ਦਰਅਸਲ ਗੱਲ ਇਹ ਹੈ ਵੀ ਇਹ ਅੱਜ ਦੇ ਜ਼ਮਾਨੇ ਦੀ ਡਿਜੀਟਲ ਠੱਗੀ ਹੈ, ਜਿਹਨੂੰ ਜਿਹੜੀ ਕਿ ਦੂਜੀ ਵਿਰੋਧੀ ਧਿਰ ਨੂੰ ਮੀਡੀਆ ਦੇ ਵਿੱਚੋਂ ਦੂਰ ਰੱਖਣ ਲਈ ਵਰਤੀ ਜਾਂਦੀ ਹੈ।
ਜੀ। ਹੂੰ। ਜੀ। ਜੀ।
ਤੁਸੀਂ ਦੇਖੋ ਵੀ ਜਿਹੜੀ ਮੀਡੀਆ ਦੀ ਫੁਟੇਜ ਹੈਗੀ ਵਿਰੋਧੀ ਧਿਰ ਦੀ, ਇਹ ਸਾਰੀ ਵਿਰੋਧੀ ਜਿਹੜੀ ਮੀਡੀਆ ਨੇ ਫੁਟੇਜ ਸਾਰੀ ਇੱਥੋਂ ਹੀ ਲੈਣੀ ਹੈ, ਵਿਰੋਧੀ ਧਿਰ ਦੀ ਫੁਟੇਜ ਆਉਣੀ ਨਹੀਂ ਜਾਂ ਬੜੀ ਥੋੜ੍ਹੀ ਆਉਣੀ ਹੈ, ਤੇ ਸੱਤਾ ਧਿਰ ਦੀ ਐਂ ਲੱਗਣਾ ਵੀ ਬੜੇ ਮੁੱਦੇ ਚੱਕ ਰਹੇ ਨੇ, ਵਿਰੋਧੀ ਧਿਰ ਦਾ ਐਂ ਲੱਗਣਾ ਵੀ ਮੁੱਦੇ ਨਹੀਂ ਚੱਕ ਰਹੇ ਕਿਉਂਕਿ ਦਿਖ ਹੀ ਨਹੀਂ ਰਿਹਾ।
ਜੀ। ਬਿਲਕੁਲ। ਬਿਲਕੁਲ।
ਅੱਧਾ ਟਾਈਮ ਤਾਂ ਉਹਨਾਂ ਦਾ ਕੈਮਰਾ ਬੰਦ ਹੁੰਦਾ ਜਾਂ ਸਪੀਕਰ ਵੱਲ ਹੁੰਦਾ, ਜਦੋਂ ਜੀ ਕਰਦਾ ਮਾਈਕ ਬੰਦ ਹੁੰਦਾ।
ਜੀ।
ਇਹ ਕੰਟਰੋਲ ਪਿੱਛੋਂ ਇੱਕ ਕੰਟਰੋਲ ਰੂਮ 'ਚੋਂ ਹੁੰਦਾ ਸਾਰਾ, ਜਿਹੜਾ ਕਿ ਕੈਮਰੇ ਚੇਂਜ ਕਰਦੇ ਆ, ਉਹਨਾਂ ਦਾ ਜ਼ੂਮ ਚੇਂਜ ਕਰਦੇ ਆ, ਉਹਨਾਂ ਦੀ ਆਵਾਜ਼ ਬੰਦ ਕਰਦੇ ਆ ਸਪੀਕਰਾਂ ਦੀ।
ਜੀ ਜੀ। ਜੀ।
ਤੇ ਉੱਥੇ ਬੈਠਾ, ਬੜੀ ਸ਼ਰਮਨਾਕ ਗੱਲ ਹੈ, ਉੱਥੇ ਦਿੱਲੀ ਦੇ ਕਰਿੰਦੇ ਬਿਠਾਏ ਹੋਏ ਆ ਤਿੰਨ ਚਾਰ, ਜਿਹਦੇ ਵਿੱਚੋਂ ਅਨਿਕੇਤ ਸਕਸੇਨਾ ਵੀ ਇੱਕ ਹੈ ਤੇ ਤਿੰਨ ਚਾਰ ਹੋਰ ਨੇਗੇ।
ਜੀ। ਜੀ। ਜੀ।
ਇਹ ਸਾਰਾ ਵਿਧਾਨ ਸਭਾ ਦਾ ਰਿਕਾਰਡ ਹੈ ਜੀ ਕਿ ਕਿਹੜਾ ਬਾਹਰ ਆਉਣਾ, ਕਿਹੜਾ ਹੋਣਾ ਚਾਹੀਦਾ, ਕਿਹੜਾ ਕੰਟਰੋਲ ਹੋਣਾ ਚਾਹੀਦਾ। ਇਹ ਇੱਕ ਸਰਕਾਰੀ ਕੰਮ ਹੈਗਾ ਜਿਹੜਾ ਕਿ ਸਰਕਾਰੀ ਬੰਦਿਆਂ ਦੇ ਹੱਥ ਵਿੱਚ ਬੜੀ ਮਤਲਬ ਸਿਕਿਉਰਿਟੀ ਦੇ ਨਾਲ ਹੋਣਾ ਚਾਹੀਦਾ ਹੈਗਾ।
ਜੀ। ਜੀ।
ਕਿਉਂਕਿ ਜਦੋਂ ਸਪੀਕਰ ਸਾਹਿਬ ਨੇ ਵੀ ਜਦੋਂ ਇਹ ਗੱਲ ਮੂਹਰੇ ਆਈ ਸੀ, ਸਪੀਕਰ ਸਾਹਿਬ ਨੂੰ ਮੈਂ ਵੀ ਸ਼ਿਕਾਇਤ ਕੀਤੀ ਸੀ, ਐਲ ਓ ਪੀ ਸਾਹਿਬ ਨੇ ਵੀ ਸ਼ਿਕਾਇਤ ਕੀਤੀ ਸੀ, ਹੋਰ ਵੀ ਇੱਕ ਦੋ ਬੰਦਿਆਂ ਨੇ ਸ਼ਿਕਾਇਤ ਕੀਤੀ ਸੀ।
ਹੂੰ।
ਸਪੀਕਰ ਸਾਹਿਬ ਨੇ ਇਹ ਕਹਿਤਾ ਸੀ ਕਿ ਦੇਖਦੇ ਹਾਂ ਜੀ, ਕਰਦੇ ਆ।
ਜੀ।
ਉਸ ਤੋਂ ਬਾਅਦ ਸਪੀਕਰ ਸਾਹਿਬ ਨੇ ਕੁਛ ਨਹੀਂ ਦੇਖਿਆ, ਔਰ ਅੱਜ ਵਿਧਾਨ ਸਭਾ 'ਚ ਸਪੀਕਰ ਸਾਹਿਬ ਨੇ ਇਹ ਗੱਲ ਮੰਨੀ ਹੈ, ਔਨ ਰਿਕਾਰਡ ਮੰਨੀ ਹੈ ਕਿ ਜਿਹੜੇ ਬੰਦੇ ਉੱਥੇ ਬੈਠੇ ਆ ਉਹ ਮੇਰੀ ਵੀ ਪ੍ਰਵਾਨਗੀ ਦੇ ਨਾਲ ਬੈਠੇ ਆ।
ਜੀ। ਜੀ।
ਇਹਦਾ ਮਤਲਬ ਸਪੀਕਰ ਸਾਹਿਬ ਨੂੰ ਪਤਾ ਹੈ ਵੀ ਉਹ ਕੀ ਕਰ ਰਹੇ ਨੇ, ਕਿਵੇਂ ਉਹ ਕੈਮਰੇ ਵਿਰੋਧੀ ਵਿਰੋਧੀ ਧਿਰ ਦੇ ਦੂਰੋਂ ਚਲਾ ਰਹੇ ਨੇ, ਕਿਵੇਂ ਉਹ ਜਿਹੜਾ ਹੈਗਾ ਇਹਨਾਂ ਦੇ ਮਾਈਕ ਬੰਦ ਕਰ ਰਹੇ ਨੇ ਇਹਨਾਂ ਦੇ ਇਸ਼ਾਰੇ ਤੇ।
ਜੀ। ਜੀ।
ਜੀ।
ਸੋ ਇੱਕ ਜਿਹੜਾ ਸਪੀਕਰ ਹੈ, ਸਪੀਕਰ ਦਾ ਕੰਮ ਹੁੰਦਾ ਹੈ ਜਿਹੜੀ ਵਿਰੋਧੀ ਧਿਰ ਹੈ, ਸੱਤਾ ਧਿਰ ਹੈ, ਇਹਦੇ ਵਿਚਾ ਇਹਨਾਂ ਦੇ ਵਿਚਾਲੇ ਮਤਲਬ ਜਿਹੜਾ ਹੈਗਾ ਉਹ ਆਪਣੇ ਆਪ ਨੂੰ ਜਿਹੜਾ ਇੱਦਾਂ ਨਹੀਂ ਕਿ ਪਾਰਸ਼ੈਲਿਟੀ ਨਹੀਂ ਕਰਨੀ ਕੋਈ।
ਜੀ।
ਤਾਂ ਜਿਹੜਾ ਸਪੀਕਰ ਇੰਨੀ ਪਾਰਸ਼ੈਲਿਟੀ ਕਰੀ ਜਾਂਦਾ, ਉਹ ਤੋਂ ਆਪਾਂ ਕੀ ਉਮੀਦ ਕਰ ਲਾਂਗੇ ਕਿ ਉਹ ਸਦਨ ਨੂੰ ਸਹੀ ਤਰੀਕੇ ਨਾਲ ਚਲਾਊ?
ਹੂੰ।
ਹੁਣ ਤੁਸੀਂ ਦੇਖੋ ਵੀ ਜਦੋਂ ਵਿਰੋਧੀ ਧਿਰ ਕੋਈ ਮੁੱਦਾ ਚੱਕਣ ਲੱਗਦੀ, ਸਪੀਕਰ ਨਾਲ ਦੀ ਨਾਲ ਮਾਈਕ ਮਾਈਕ ਬੰਦ ਕਰਵਾ ਦਿੰਦੇ ਨੇ।
ਬਿਲਕੁਲ।
ਹਾਂਜੀ
ਲੱਗਦਾ ਕਿ ਜਿਵੇਂ ਆਪਾਂ ਪਹਿਲਾਂ ਵੀ ਗੱਲਾਂ ਹੁੰਦੀਆਂ ਰਹੀਆਂ ਨੇ ਕਿ ਦਿੱਲੀ ਵਾਲਿਆਂ ਦੀ ਅਧੀਨਗੀ ਪੰਜਾਬ ਦੇ ਵਿੱਚ ਵੱਧਦੀ ਜਾ ਰਹੀ ਹੈ, ਦਿੱਲੀ ਵਾਲਿਆਂ ਦਾ ਹੱਥ ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ। ਚਲੋ ਠੀਕ ਆ, ਪ੍ਰਾਈਵੇਟ ਤੌਰ ਤੇ ਜੇਕਰ ਨੇ ਦਿੱਲੀ ਦੇ ਕਰਿੰਦੇ ਆਪਣੇ ਕਿਸੇ ਕੰਮਕਾਜ ਦੇ ਲਈ ਰੱਖਣੇ ਨੇ, ਉਹ ਵੱਖਰੀ ਗੱਲ ਆ, ਪਰ ਪੰਜਾਬ ਦੀ ਵਿਧਾਨ ਸਭਾ ਤੱਕ ਜਿਹੜਾ ਹੈਗਾ, ਕੋਈ ਜਿੱਥੇ ਹਰ ਮੁੱਦਾ, ਪੰਜਾਬ ਦਾ ਮਸਲਾ ਹਰ ਹੱਲ ਹੋਣਾ ਆ, ਪੰਜਾਬ ਦਾ ਭਵਿੱਖ ਕੀ ਆ, ਉਸ ਉਹਨਾਂ ਚੀਜ਼ਾਂ ਤੋਂ ਤੈਅ ਹੋਣਾ ਆ, ਉੱਥੇ ਵੀ ਜੇਕਰ ਪ੍ਰਧਾਨਗੀ ਦਿੱਲੀ ਵਾਲਿਆਂ ਦੀ ਹੋਣੀ ਆ ਜਾਂ ਮੇਨ ਜਿਹੜੇ ਕੁਰਸੀਆਂ ਤੇ ਉਹ ਬੈਠੇ ਹੋਣਗੇ, ਤਾਂ ਫਿਰ ਕੰਮਕਾਰ ਜਿਹੜਾ ਹੈਗਾ ਕਿਵੇਂ ਚੱਲੂ?
ਸਭ, ਜਦੋਂ ਵੀ ਕੋਈ ਵੀ ਐਮ ਐਲ ਏ ਬਣਦਾ, ਸਪੀਕਰ ਬਣਦਾ, ਮੰਤਰੀ ਬਣਦਾ, ਇੱਕ ਸਹੁੰ ਖਾਧੀ ਜਾਂਦੀ ਹੈ ਓਥ ਆਫ ਸੀਕ੍ਰੇਸੀ ਦੀ, ਕਿ ਅਸੀਂ ਸਾਰਾ ਕੁਝ ਸੀਕ੍ਰੇਟ ਰੱਖਾਂਗੇ, ਜਿਹੜਾ ਕੁਝ ਵੀ ਸਾਡੇ ਕੋਲ ਰਿਕਾਰਡ ਹੋਊਗਾ ਜਦੋਂ ਲੋੜ ਪਊਗੀ ਉਦੋਂ ਕੱਢਾਂਗੇ, ਜਿਹਦੇ ਨਾਲ ਕਿਸੇ ਨੂੰ, ਕਿਸੇ ਵੀ ਆਪਦੇ ਨੇੜੇ ਦੇ ਬੰਦੇ ਨੂੰ ਵੀ ਨਹੀਂ ਦੱਸਾਂਗੇ।
ਜੀ ਜੀ। ਜੀ। ਜੀ।
ਪਰ ਇਹਨਾਂ ਨੇ ਤਾਂ ਦਿੱਲੀ ਦੇ ਬੰਦੇ ਲਿਆ ਕੇ ਉੱਥੇ ਬਿਠਾ ਦਿੱਤੇ ਰਿਕਾਰਡ ਤੇ, ਉਹਨਾਂ ਨੇ ਕਿਵੇਂ ਆਲਟਰ ਕਰਨਾ ਹੈ, ਕਿਵੇਂ ਚਲਾਉਣਾ, ਕਿਵੇਂ ਦਿਖਾਉਣਾ ਲੋਕਾਂ ਨੂੰ, ਕਿਵੇਂ ਪੇਸ਼ ਕਰਨਾ, ਕਿਵੇਂ ਮੀਡੀਆ ਨੂੰ ਦੇਣਾ, ਇਹ ਉਹ ਡਿਸਾਈਡ ਕਰਦੇ ਨੇ।
ਹੂੰ। ਹੂੰ। ਹੂੰ।
ਔਰ ਸਪੀਕਰ ਸਾਹਿਬ ਬੜੀ ਬੇਸ਼ਰਮੀ ਨਾਲ ਕਹਿ ਰਹੇ ਨੇ ਕਿ ਸੂਚਨਾ ਤੇ ਲੋਕ ਸੰਪਰਕ ਵਿਭਾਗ ਜਿਹਨੂੰ ਵੀ ਇਹ ਕਹੂਗਾ ਉੱਥੇ ਬੈਠੂਗਾ, ਤੇ ਮੈਂ ਵੀ ਉਹਨੂੰ ਅਲਾਉ ਕੀਤਾ ਹੈਗਾ।
ਹੂੰ।
ਯਾਰ ਸੂਚਨਾ ਤੇ ਲੋਕ ਸੰਪਰਕ ਵਿਭਾਗ ਕੱਲ੍ਹ ਨੂੰ ਕਿਸੇ ਹੋਰ ਬੰਦੇ ਨੂੰ ਬਾਹਰੋਂ ਲਿਆ ਕੇ ਬਿਠਾ ਦਿਆਂ, ਕਿਵੇਂ ਬੈਠ ਸਕਦਾ? ਕੋਈ ਸਰਕਾਰੀ ਬੰਦਾ ਸੂਚਨਾ ਤੇ ਲੋਕ ਸੰਪਰਕ ਵਿਭਾਗ ਦੇ ਵਿੱਚ ਹੈ ਨਹੀਂ ਜਿਹਨੂੰ ਕੈਮਰੇ ਕੰਟਰੋਲ ਕਰਨੇ ਆਉਂਦੇ ਹੋਣ ਜਾਂ ਜਿਹਨੂੰ ਰਿਕਾਰਡ ਸੰਭਾਲਣਾ ਆਉਂਦਾ।
ਹੂੰ। ਹੂੰ।
ਕੀ ਸੂਚਨਾ ਤੇ ਲੋਕ ਸੰਪਰਕ ਦੇ ਵਿਚਾਰੇ ਇੰਨੇ ਤੁਹਾਡੇ ਡਾਇਰੈਕਟਰ, ਡਿਪਟੀ ਡਾਇਰੈਕਟਰ, ਤੁਸੀਂ ਸੈਂਕੜੇ ਬੰਦੇ ਲਾ ਰੱਖੇ ਨੇ ਉੱਥੇ, ਉਹਨਾਂ ਦੀ ਦੋ ਦੋ ਢਾਈ ਢਾਈ ਲੱਖ ਰੁਪਏ ਤਨਖਾਹ ਹੈ, ਕਿ ਉਹਨਾਂ ਨੂੰ ਕੈਮਰੇ ਨਹੀਂ ਚਲਾਉਣੇ ਆਉਂਦੇ?
ਹੂੰ।
ਬੜੀ ਸ਼ਰਮਨਾਕ ਗੱਲ ਹੈ। ਔਰ ਦੂਜੀ ਵੱਡੀ ਗੱਲ ਇਹ ਹੈ ਕਿ ਜਿਵੇਂ ਲੋਕ ਸਭਾ ਦੇ ਵਿੱਚ ਇੱਕ ਕਮੇਟੀ ਬਣੀ ਹੋਈ ਹੈ ਜਿਹਦੇ ਵਿੱਚ ਵਿਰੋਧੀ ਧਿਰਾਂ ਦੇ ਬੰਦੇ ਵੀ ਹੁੰਦੇ ਆ ਤੇ ਸੱਤਾ ਧਿਰ ਦੇ ਬੰਦੇ ਵੀ ਹੁੰਦੇ ਆ, ਉਹ ਜਿਹੜਾ ਹੈਗਾ ਲਾਈਵ ਨੂੰ ਜਾਂ ਰਿਕਾਰਡ ਨੂੰ ਕੰਟਰੋਲ ਕਰਦੇ ਆ।
ਜੀ। ਹੂੰ। ਜੀ।
ਉਹ ਕਮੇਟੀ ਦੇ ਹਿਸਾਬ ਨਾਲ ਜੇ ਕੋਈ ਇਹ ਹੁੰਦਾ ਕਿ ਕੋਈ ਪਾਰਸ਼ੈਲਿਟੀ ਹੋ ਰਹੀ ਹੈ, ਕਮੇਟੀ ਕੰਪਲੇਂਟ ਕਰਦੀ ਸਪੀਕਰ ਨੂੰ ਔਰ ਸਪੀਕਰ ਨੂੰ ਐਕਸ਼ਨ ਲੈਣਾ ਪੈਂਦਾ।
ਹੂੰ। ਹੂੰ।
ਇੱਥੇ ਕੌਣ ਕੰਟਰੋਲ ਕਰ ਰਿਹਾ ਕੈਮਰਿਆਂ ਨੂੰ? ਅਨਿਕੇਤ ਸਕਸੈਨਾ। ਇੱਥੇ ਕੌਣ ਕੰਟਰੋਲ ਕਰ ਰਿਹਾ ਕੈਮਰਿਆਂ ਨੂੰ?
ਜੀ।
ਦਿੱਲੀ ਦੇ ਬੰਦੇ ਉੱਥੋਂ ਲਿਆ ਕੇ ਤਿੰਨ ਚਾਰ।
ਜੀ।
ਇਹ ਤਾਂ ਬੜੀ ਬੇਸ਼ਰਮੀ ਦੀ ਗੱਲ ਹੈ ਨਾ।
ਹੂੰ।
ਔਰ ਸਪੀਕਰ ਸਾਹਿਬ, ਮੈਂ ਮੰਨਦਾ ਵੀ ਸਪੀਕਰ ਸਾਹਿਬ ਨਿਰਪੱਖ ਹੋਣਾ ਚਾਹੀਦਾ ਇੱਕ ਸਪੀਕਰ, ਜਿਹੜਾ ਕਿ ਸਪੀਕਰ ਦਾ ਮੇਨ ਕੰਮ ਹੀ ਇਹ ਹੁੰਦਾ ਵੀ ਜਿਹੜੀ ਵਿਰੋਧੀ ਧਿਰ ਹੈ ਉਹਨਾਂ ਨੂੰ ਉਹਨਾਂ ਦਾ ਸਨਮਾਨ ਜਿਹੜਾ ਹੈਗਾ ਉਹ ਬਹਾਲ ਕਰੇ, ਉਹਨਾਂ ਨੂੰ ਇੱਕ ਰੂਮ ਦਵਾਵੇ ਬੋਲਣ ਲਈ, ਉਹਨਾਂ ਦੇ ਜਿਹੜੇ ਹੱਕ ਨੇਗੇ ਉਹ ਵਿਧਾਨ ਸਭਾ ਦੇ ਵਿੱਚ ਬੋਲਣ ਲਈ ਦਵਾਵੇ, ਕਿਉਂਕਿ ਵਿਰੋਧੀ ਧਿਰ ਅਨਡਾਊਟਲੀ ਜੇ ਹਾਰੇ ਆ ਤਾਂ ਉਹ ਬੜੇ ਥੋੜੇ ਹੋਣਗੇ ਔਰ ਸੱਤਾ ਧਿਰ ਜਿਹੜੀ ਹੈਗੀ ਚੁਰਾਨਵੇਂ ਪਚਾਨਵੇਂ ਹੈਗੇ, ਉਹ ਹਾਵੀ ਹੋਣ ਦੀ ਕੋਸ਼ਿਸ਼ ਕਰਦੇ ਆ।
ਜੀ। ਹੂੰ।
ਪਰ ਇੱਥੇ ਸਾਡਾ ਸਪੀਕਰ ਬੜਾ ਮੂਰਖ ਹੈ, ਬੜਾ ਜਿਹੜੇ ਸ਼ਬਦ ਹੈ ਬੜੇ ਮੈਨੂੰ ਕਰੜੇ ਵਰਤੇ ਵਰਤਣੇ ਪੈ ਰਹੇ ਨੇ, ਉਹ ਬਿਲਕੁਲ ਹੀ ਜਿਹੜਾ ਹੈਗਾ ਧਿਆਨ ਨਹੀਂ ਕਰਦੇ ਔਰ ਬਿਲਕੁਲ ਸੱਤਾ ਧਿਰ ਦੇ ਪਾਸੇ ਹੋ ਕੇ ਚੱਲਦੇ ਨੇ।
ਹੂੰ। ਹੂੰ।
ਇਹਨਾਂ ਨੂੰ ਇਹੀ ਨਹੀਂ ਪਤਾ ਵੀ ਸਪੀਕਰ ਹੁੰਦਾ ਕੀ ਹੈ।
ਜੀ ਮਨਿਕ, ਜੇ ਪਿਛਲੀਆਂ ਸਰਕਾਰਾਂ ਦੀ ਗੱਲ ਕਰੀਏ, ਜਿਵੇਂ ਤੁਸੀਂ ਗੱਲ ਕਰੀ ਹੈ ਕਿ ਜਦੋਂ ਸੱਤਾ ਧਿਰ ਬੋਲਦੀ ਆ ਤਾਂ ਉਦੋਂ ਕੈਮਰੇ ਫੋਕਸ ਕੀਤੇ ਜਾਂਦੇ ਨੇ, ਚਾਹੇ ਕੋਈ ਉਹਨਾਂ ਦਾ ਵਿਧਾਇਕ ਬੋਲਦਾ ਹੈ, ਮੰਤਰੀ ਬੋਲਦਾ, ਚਾਹੇ ਮੁੱਖ ਮੰਤਰੀ ਸਾਹਿਬ ਖੁਦ ਬੋਲਦੇ ਨੇ, ਪਰ ਜਦੋਂ ਹੀ ਵਿਰੋਧੀ ਧਿਰ ਬੋਲਦੀ ਆ ਜਾਂ ਦੂਸਰੀ ਪਾਰਟੀ ਜਿਹੜੀ ਹੈਗੀ ਬੋਲਦੀ ਆ ਤਾਂ ਉਦੋਂ ਉਸ ਹਿਸਾਬ ਨਾਲ ਨਹੀਂ ਦਿਖਾਇਆ ਜਾਂਦਾ। ਪਿਛਲੀਆਂ ਸਰਕਾਰਾਂ ਦੀ ਜੇ ਗੱਲ ਕਰੀਏ, ਪਿਛਲੇ ਸਮੇਂ ਦੇ ਵਿੱਚ ਵੀ ਐਸਾ ਹੀ ਹੁੰਦਾ ਸੀ ਕਿ ਸੱਤਾ ਧਿਰ ਨੂੰ ਜਿਹੜੀ ਹੈਗੀ ਆ ਉਹ ਪਹਿਲ ਦੇ ਆਧਾਰ ਤੇ ਦਿਖਾਇਆ ਜਾਂਦੀ ਜਾਂ ਸੱਤਾ ਧਿਰ ਨੂੰ ਜ਼ੂਮ ਕਰ ਕਰ ਦਿਖਾਇਆ ਜਾਂਦਾ ਸੀ, ਪਰ ਜੇ ਕੋਈ ਹੋਰ ਲੀਡਰ, ਮੰਤਰੀ, ਐਮ ਐਲ ਏ ਬੋਲਦੇ ਸੀ ਤਾਂ ਉਹਨਾਂ ਨੂੰ ਉਸ ਪੱਧਰ ਦੀ ਜਿਹੜਾ ਹੈਗਾ ਨਹੀਂ ਦਿਖਾਇਆ ਜਾਂਦਾ ਸੀ।
ਨਹੀਂ ਨਹੀਂ ਜਸ ਜੀ, ਪਿਛਲੀਆਂ ਸਰਕਾਰਾਂ ਵੇਲੇ ਤਾਂ ਇਹ ਇਹਨਾਂ ਨੇ ਨਵਾਂ ਇਹ ਲਾਈਵ ਵਾਲਾ ਜਿਹੜਾ ਹੈਗਾ ਪਾ ਕੇ ਮਤਾ ਨਵਾਂ ਸ਼ੁਰੂ ਕੀਤਾ ਨਾ। ਪਿਛਲੀਆਂ ਸਰਕਾਰਾਂ ਵੇਲੇ ਤਾਂ ਵਿਧਾਨ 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 ਸਭਾ ਦੇ ਵਿੱਚ ਰਿਕਾਰਡ ਹੁੰਦਾ ਸੀਗਾ, ਔਰ ਜਿਹੜੀ ਮਾੜੀ ਮੋਟੀ ਰਿਕਾਰਡਿੰਗ ਕੋਈ ਬਾਹਰ ਆਉਂਦੀ ਆ ਆਪਾਂ ਦੇਖਿਆ ਉਹਦੇ 'ਚ ਬਰਾਬਰ, ਹਾਂ ਉਹਦੇ 'ਚ ਰਿਕਾਰਡਿੰਗ ਆਪਾਂ ਜਿੱਦਾਂ ਵਿੱਚ ਕਈ ਰਿਕਾਰਡਿੰਗਾਂ ਵਾਇਰਲ ਹੋਈਆਂ ਨੇ, ਉਹ ਕਿਸੇ ਨੇ ਕਢਾਈਆਂ ਨੇ ਜਾਂ ਨਹੀਂ, ਕਿਵੇਂ ਕੀਤੀਆਂ ਨੇ ਵਾਇਰਲ, ਉਹ 'ਚ ਤੁਸੀਂ ਦੇਖ ਸਕਦੇ ਹੋ ਵੀ ਕੋਈ ਵੀ ਬੰਦਾ ਦੂਰੋਂ ਦੂਰੋਂ ਨਹੀਂ ਹੈਗਾ, ਬਰਾਬਰ ਸਾਰਿਆਂ ਦਾ ਇੱਕੋ ਜ਼ੂਮ ਤੇ ਚੱਲ ਰਿਹਾ ਹੈਗਾ।
ਪਿਛਲੇ ਸਾਲ ਰਿਕਾਰਡ ਹੁੰਦਾ ਸੀ। ਹਾਂ, ਰਿਕਾਰਡ ਹੁੰਦਾ। ਹਾਂ, ਮੈਂ ਉਹੀ ਗੱਲ ਕਰਦਾ ਜਿਹੜੇ ਪਿਛਲੀਆਂ ਸਰਕਾਰਾਂ ਵੇਲੇ ਹੋਇਆ ਸੀ ਉਦੋਂ ਇਹ। ਹਾਂ ਹੂੰ ਜੀ
ਔਰ ਜਿਹੜਾ ਇਹਨਾਂ ਨੇ ਹੁਣ ਜੇ ਤੁਸੀਂ ਚੀਜ਼ ਸ਼ੁਰੂ ਹੀ ਨਾ ਕਰੋ, ਜੇ ਤੁਹਾਨੂੰ ਲੱਗਦਾ ਜੇ ਸ਼ੁਰੂ ਕਰਨੀ ਹੈ ਘੱਟੋ ਘੱਟ ਇੱਕ ਤੁਸੀਂ ਜੇ ਤੁਸੀਂ ਇੱਕ ਬੰਦੇ ਨੂੰ ਤੁਸੀਂ ਵੀਡੀਓ ਦੇ ਵਿੱਚ ਤੁਸੀਂ ਸਹੀ ਤਰੀਕੇ ਨਾਲ ਨਹੀਂ ਦਿਖਾ ਸਕਦੇ, ਉੱਥੇ ਨਹੀਂ ਪਾਰਸ਼ੈਲਿਟੀ ਤੁਸੀਂ ਰੋਕ ਸਕਦੇ, ਤਾਂ ਤੁਸੀਂ ਹੋਰ ਮੁੱਦਿਆਂ 'ਚ ਕਿਵੇਂ ਰੋਕੋਗੇ?
ਬਿਲਕੁਲ। ਹੂੰ ਹੂੰ
ਇਹ ਤੋਂ ਸਾਫ਼ ਪਤਾ ਲੱਗਦਾ ਕਿ ਜਿਹੜੀ ਸੱਤਾ ਤੇ ਉਹ ਸਪੀਕਰ ਨੂੰ ਕਹਿ ਰੱਖਿਆ ਕਿ ਤੂੰ ਬੋਲਣ ਨਹੀਂ ਦੇਣਾ, ਫਲਾਣੇ ਬੰਦੇ ਨੂੰ ਬੋਲਣ ਨਹੀਂ ਦੇਣਾ। ਜਿਵੇਂ ਸੁਖਪਾਲ ਖਹਿਰਾ ਕਹਿੰਦੇ ਮੈਨੂੰ ਡੇਢ ਸਾਲ ਬੋਲਣ ਹੀ ਨਹੀਂ ਦਿੱਤਾ।
ਹੂੰ
ਯਾਰ ਉਹ ਬੰਦਾ ਨੁਮਾਇੰਦਾ ਹੈ, ਠੀਕ ਹੈ, ਤੁਹਾਨੂੰ ਚੰਗਾ ਨਹੀਂ ਲੱਗਦਾ, ਕੋਈ ਵੀ ਬੰਦਾ ਹੈ, ਚਾਹੇ ਏ ਬੀ ਸੀ ਡੀ ਜਿਹੜਾ ਵੀ ਹੈਗਾ ਸਾਡੇ ਤੁਹਾਡੇ ਪਾਰਟੀ ਦਾ, ਚਾਹੇ ਉਹ ਅਕਾਲੀ ਦਲ ਦਾ, ਚਾਹੇ ਉਹ ਬੀਜੇਪੀ ਦਾ, ਉਹ ਜਿਹੜੇ ਹਲਕੇ ਦੇ ਦੋ ਢਾਈ ਲੱਖ ਲੋਕਾਂ ਨੇ ਵੋਟ ਪਾ ਕੇ ਉਹਨੂੰ ਚੁਣਿਆ, ਉਹਦਾ ਹੱਕ ਹੈ, ਲੋਕਾਂ ਦਾ ਨੁਮਾਇੰਦਾ ਯਾਰ।
ਬਿਲਕੁਲ। ਹੂੰ ਹੂੰ ਹੂੰ
ਸਪੀਕਰ ਕੌਣ ਹੁੰਦਾ ਉਹਨੂੰ ਉਹ ਕਰਨ ਵਾਲਾ? ਠੀਕ ਹੈ, ਸਪੀਕਰ ਦਾ ਕੰਮ ਹੈ ਹਾਊਸ ਨੂੰ ਕੰਟਰੋਲ ਕਰਨਾ, ਕਸਟੋਡੀਅਨ ਹੈ, ਠੀਕ ਹੈ, ਪਰ ਇਹਦਾ ਮਤਲਬ ਇਹ ਥੋੜੀ ਵੀ ਸਪੀਕਰ ਜ਼ਬਾਨਬੰਦੀ ਕਰੂਗਾ ਜਾਂ ਕੈਮਰੇ ਦੇ ਉੱਤੇ ਇਹੋ ਜਿਹੇ ਕੰਮ ਕਰੂਗਾ, ਡਿਜੀਟਲ ਜਿਹੜਾ ਠੱਗੀ ਕਰੂਗਾ।
ਬਿਲਕੁਲ। ਜੀ ਜੀ
ਇਹ ਬਿਲਕੁਲ ਮੈਂ ਕਹਿੰਦਾ ਬਹੁਤ ਗਲਤ ਹੈ, ਬਹੁਤ ਗਲਤ ਹੋ ਰਿਹਾ। ਅਸੀਂ ਸਪੀਕਰ ਨੂੰ ਬੜੀ ਵਾਰ ਕਹਿ ਦਿੱਤਾ, ਔਰ ਇਹ ਬੜੀ ਬੇਸ਼ਰਮੀ ਦੇ ਨਾਲ ਸਿਰਫ ਇੱਕ ਕੁਰਸੀ ਦੇ ਨਾਲ ਚਿਪੇ ਹੋਣ ਲਈ ਇਹ ਕੁਝ ਕਰੀ ਜਾਂਦੇ ਨੇ।
ਜੀ ਜੀ
ਇਹਨਾਂ ਦਾ ਕੋਈ ਪੰਜਾਬ ਪ੍ਰਤੀ ਪ੍ਰੇਮ ਨਹੀਂ ਹੈਗਾ, ਕੁਛ ਨਹੀਂ।
ਹੂੰ
ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਸੱਤਾ ਧਿਰ ਨੂੰ ਬੋਲਣ ਤੱਕ ਦੀ ਆਜ਼ਾਦੀ ਨਹੀਂ ਦਿੱਤੀ ਜਾਂਦੀ।
ਜੀ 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 ਮਨਿਕ ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਹਾਂਜੀ।